ਹਾਂਜੀ, ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੈਂਕੀ ਵਾਲੇ ਮੋਰਚੇ ਤੋਂ ਬਾਅਦ ਸਰਕਾਰ ਨਾਲ ਜਿਹੜੀ ਆਪਣੀ ਕਮਿਟਮੈਂਟ ਹੋਈ ਸੀ, ਮੁੱਖ ਮੰਤਰੀ ਪੰਜਾਬ ਨੇ ਆਪਣੀਆਂ ਮੰਗਾਂ ਤੇ ਸਰਕਲ ਲਾਉਂਦੇ ਹੋਏ ਕਿਹਾ ਸੀ ਵੀ ਆਹ ਮੰਗਾਂ ਹੁਣ ਤੁਹਾਡੀਆਂ ਮੇਰੇ ਹਵਾਲੇ ਆ ਗਈਆਂ, ਇਹਨਾਂ ਨੂੰ ਮੈਂ ਹੱਲ ਕਰੂੰਗਾ, ਤਾਂ ਮੇਰੇ ਤੇ ਭਰੋਸਾ ਕਰੋ। ਉਹਨਾਂ ਗੱਲਾਂ ਨੂੰ ਲੈ ਕੇ ਆਪਾਂ ਆਪਣੀ ਪੈਰਵਾਈ ਕਰ ਰਹੇ ਹਾਂ। ਸਰਕਾਰ ਨਾਲ ਵੀ ਮੀਟਿੰਗਾਂ ਹੁੰਦੀਆਂ ਨੇ, ਸਿੱਖਿਆ ਮੰਤਰੀ ਨਾਲ ਚੌਵੀ ਜਨਵਰੀ ਨੂੰ ਮੀਟਿੰਗ ਹੋਈ, ਕੱਲ੍ਹ ਇਕੱਤੀ ਜਨਵਰੀ ਨੂੰ ਆਪਣੀ ਡੀ ਪੀ ਆਈ ਸਾਹਿਬਾਨ ਅਤੇ ਹੋਰ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ। ਇਹਨਾਂ ਗੱਲਾਂ ਦੇ ਵਿੱਚੋਂ ਫਿਲਹਾਲ ਸਿੱਖਿਆ ਮੰਤਰੀ ਸਾਹਿਬਾਨ ਦੀ ਸ਼ਬਦਾਂ ਦੇ ਵਿੱਚੋਂ ਪੋਜ਼ੀਟਿਵ ਨਿਕਲ ਕੇ ਆਇਆ ਸੀਗਾ, ਪਰ ਹੱਲ ਪੋਜ਼ੀਟਿਵ ਹੋਊ ਜਾਂ ਨਹੀਂ ਉਹ ਸਮਾਂ ਦੱਸੂਗਾ। ਹੁਣ ਮੈਂ ਕਹਿ ਵੀ ਉਹ ਬਾਹਲਾ ਵਧੀਆ ਬੋਲਦੇ ਨੇ, ਬਾਹਲਾ ਪੋਜ਼ੀਟਿਵ ਨੇ, ਆਪਣੇ ਲਈ ਖੁਸ਼ ਹੋ ਜਾਓ, ਇਹ ਇਹ ਨਹੀਂ ਆਪਾਂ ਕਹਿੰਦੇ ਵੀ ਚਲੋ ਇੱਕ ਵਾਰੀ ਸ਼ਬਦਾਂ ਦੀ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਵੀ ਜਦੋਂ ਮੁੱਖ ਮੰਤਰੀ ਪੰਜਾਬ ਨਾਲ ਤੁਹਾਡੀ ਕਮਿਟਮੈਂਟ ਹੋਈ ਹੈ ਤਾਂ ਤੁਹਾਡੇ ਲਈ ਵਧੀਆ ਹੋਊਗਾ, ਕੁਛ ਚੰਗਾ ਹੋਊਗਾ। ਤਾਂ ਅਧਿਕਾਰੀਆਂ ਦੇ ਵੱਲੋਂ ਹੰਡਰਡ ਪਰਸੈਂਟ ਇਹ ਗੱਲ ਨਹੀਂ ਨਿਕਲ ਕੇ ਆ ਰਹੀ ਵੀ ਕੀ ਆਪਾਂ ਨੂੰ ਪ੍ਰੋਪਰ ਚੈਨਲ ਰੈਗੂਲਰ ਮੁਲਾਜ਼ਮਾਂ ਵਾਲੇ ਸਾਰੇ ਲਾਭ ਮਿਲਣਗੇ ਜਾਂ ਨਹੀਂ। ਉਹ ਕਹਿੰਦੇ ਰੂਲ ਬਣ ਰਿਹਾ ਤੁਹਾਡੇ, ਜਲਦੀ ਰੂਲ ਬਣ ਕੇ ਆ ਜਾਣਗੇ, ਇੰਪਲੀਮੈਂਟ ਹੋ ਜਾਣਗੇ। ਹੁਣ ਇਹ ਗੱਲ ਤਾਂ ਪਹਿਲਾਂ ਤੋਂ ਚੱਲਦੀ ਆ ਰਹੀ ਆ, ਛੇ ਮਹੀਨੇ ਹੋ ਗਏ। ਪਿੱਛੇ ਜਿਹੇ ਵੀ ਇੱਕ ਮੈਸੇਜ ਘੁੰਮਦਾ ਫਿਰਦਾ ਸੀ ਵੀ ਰੂਲ ਰੂਲਾਂ ਬਾਰੇ ਮੀਟਿੰਗ ਹੋ ਗਈ, ਜਲਦੀ ਹੋ ਜੂਗਾ। ਪਰ ਸਾਡਾ ਸਵਾਲ ਹੈ ਵੀ ਜਿਹੜੇ ਬਣ ਰਹੇ ਆ ਉਹਦੇ ਵਿੱਚ ਕੀ ਸਾਡੀ ਤਨਖਾਹ ਸਕੇਲ ਆਧਾਰਿਤ ਹੋਊਗੀ, ਕੀ ਸਾਡੇ 'ਤੇ ਡੀ ਏ ਲਾਗੂ ਹੋਊਗਾ, ਕੀ ਸਾਡਾ ਮੈਡੀਕਲ ਭੱਤਾ ਮਿਲੂਗਾ ਸਾਨੂੰ, ਕੀ ਸਾਨੂੰ ਫੋਨ ਭੱਤਾ ਮਿਲੂਗਾ, ਕੀ ਸਾਡਾ ਐਨ ਪੀ ਐਸ ਕੱਟ ਕੇ ਸਾਰਾ ਸਿਸਟਮ ਜਿਹੜਾ ਆਮ ਰੈਗੂਲਰ ਮੁਲਾਜ਼ਮਾਂ ਵਾਲਾ ਬਣੂਗਾ ਜਾਂ ਨਹੀਂ। ਇਹ 'ਤੇ ਬੇਸ਼ੱਕ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਵੀ ਜਦੋਂ ਮੁੱਖ ਮੰਤਰੀ ਪੰਜਾਬ ਨਾਲ ਗੱਲ ਹੋਈ ਆ ਤੁਹਾਨੂੰ ਸਾਰਾ ਕੁਛ ਹੌਲੀ ਹੌਲੀ ਬਣੂਗਾ, ਪਰ ਮਨ ਉਨਾ ਚਿਰ ਨਹੀਂ ਖੜ੍ਹਦਾ ਆਪਣਾ, ਜਾਂ ਆਪਾਂ ਉਨਾ ਚਿਰ ਤਾੜੀਆਂ ਨਹੀਂ ਮਾਰ ਸਕਦੇ, ਜਾਂ ਉਨਾ ਚਿਰ ਕਹਿ ਨਹੀਂ ਸਕਦੇ ਵੀ ਹਾਂ ਹੋ ਗਿਆ ਹੱਲ, ਜਿੰਨਾ ਚਿਰ ਸਾਡੇ ਸਾਹਮਣੇ ਨਹੀਂ ਆਉਂਦਾ। ਕਿਉਂਕਿ ਮੈਨੂੰ ਅਤੇ ਸਾਡੀ ਟੀਮ ਨੂੰ ਇਹ ਮਹਿਸੂਸ ਹੁੰਦਾ ਰਹਿੰਦਾ ਵੀ ਸਰਕਾਰਾਂ ਚਲੋ ਆਪਣੀ ਆਪਣੀ ਚਾਲ ਚੱਲਦੀਆਂ ਰਹਿੰਦੀਆਂ ਨੇ, ਪਰ ਉਹ ਵਾਚਦੀਆਂ ਜ਼ਰੂਰ ਨੇ, ਦੇਖਦੀਆਂ ਜ਼ਰੂਰ ਨੇ ਵੀ ਕਿੰਨੇ ਕੁ ਲੋਕ ਕਿਹੜੀ ਗੱਲ ਦੀ ਡਿਮਾਂਡ ਕਰਦੇ ਆ। ਹੁਣ ਅਸੀਂ ਸੱਤ ਮਹੀਨੇ ਕਠਿਨ ਕਠਿਨ ਤਪੱਸਿਆ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ, ਜਾਨ ਦੇਣ ਤੱਕ ਵਾਲੀ ਲੜਾਈ ਹੈ ਨਾ, ਸੋਚ ਵੀ ਨਹੀਂ ਸਕਦੇ ਵੀ ਇੰਨੀ ਵੱਡੀ ਲੜਾਈ ਸੀ। ਕਈ ਵਾਰ ਮੈਨੂੰ ਹੁਣ ਅਹਿਸਾਸ ਹੁੰਦਾ ਜਦੋਂ ਲੋਕ ਮਿਲਦੇ ਆ, ਜਦੋਂ ਲੋਕ ਆਪਣੇ ਘਰਾਂ ਦੇ ਵਿੱਚ ਸੱਦਦੇ ਆ ਹੈ ਨਾ ਸਨਮਾਨ ਕਰਨ ਵਾਸਤੇ, ਇੰਨੀ ਇੱਜ਼ਤ ਦਿੰਦੇ ਆ, ਜਿਹੜਾ ਵੀ ਬੰਦਾ ਮਿਲਦਾ ਮਿਲਦਾ ਉਹ ਸੰਘਰਸ਼ ਦੀ ਗੱਲ ਕਰਦਾ ਅਤੇ ਉਹ ਇੰਨੀ ਖੁਸ਼ੀ ਨਾਲ ਵੀ ਐਡੀ ਵੱਡੀ ਲੜਾਈ, ਇੰਨੀ ਵਧੀਆ ਲੜਾਈ ਲੜੀ, ਤਾਂ ਉਦੋਂ ਮਹਿਸੂਸ ਹੁੰਦਾ ਵੀ ਸਾਡਾ ਸੰਘਰਸ਼ ਕਣ ਕਣ 'ਚ ਪਹੁੰਚਿਆ ਸੀਗਾ ਪੰਜਾਬ ਦੇ 'ਚ, ਹਰ ਲੋਕ ਤੱਕ, ਹਰ ਲੋਕਾਂ ਤੱਕ ਪਹੁੰਚਿਆ ਸੀ ਔਰ ਅਸੀਂ ਚੰਗੀ ਸੱਚੀਓ ਵੱਡੀ ਲੜਾਈ ਲੜ ਕੇ ਆਏ ਹਾਂ। ਕਦੇ ਕਦੇ ਆਏ ਫਿਰ ਉਦੋਂ ਮਹਿਸੂਸ ਹੁੰਦਾ, ਕਿਉਂਕਿ ਕੁਛ ਗੱਲਾਂ ਦਾ ਆਪ ਨੂੰ ਨਹੀਂ ਪਤਾ ਲੱਗਦਾ ਹੁੰਦਾ, ਬਾਹਰੋਂ ਪਤਾ ਲੱਗਦੀਆਂ ਗੱਲਾਂ ਬਾਤਾਂ। ਸੋ ਉਸ ਲੜਾਈ ਦੇ ਸਿਰ 'ਤੇ ਆਪਾਂ ਆਪਣੀ ਮੰਗ ਨੂੰ ਸਟੈਂਡ ਕੀਤਾ ਸੀ, ਉਸੇ ਮੰਗ ਨੂੰ ਸਟੈਂਡ ਰੱਖਿਓ।
ਸਾਰੇ ਜਾਣੇ ਸਾਥ ਦਿਓ। ਹੁਣ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਗੱਲ ਕਰ ਲਈ ਟੈਂਕੀ ਮੋਰਚੇ ਵਾਲਿਆਂ ਨਾਲ, ਉਹਦਾ ਮਤਲਬ ਇਹ ਨਹੀਂ ਵੀ ਉਹ ਗੱਲ ਨੂੰ ਅੱਗੇ ਅਸੀਂ ਪੁੱਟ ਕਰੀਏ, ਉਹ ਸਾਰੇ ਪੁੱਟ ਕਰੋ। ਉਹ ਸਾਰੇ ਕੱਚੇ ਮੁਲਾਜ਼ਮਾਂ ਦੀ, ਸਮੂਹ ਕੱਚੇ ਅਧਿਆਪਕਾਂ ਦੀ ਮੰਗ ਬਣ ਗਈ। ਹੁਣ ਜੇ ਕੋਈ ਮੰਨ ਲਓ ਸਾਡਾ ਆਗੂ ਨਹੀਂ ਜਾਂ ਕਿਤੇ ਹੈਗਾ, ਕੋਈ ਹੋਰ ਆਗੂ ਮੁੱਖ ਮੰਤਰੀ ਪੰਜਾਬ ਨਾਲ, ਸਿੱਖਿਆ ਮੰਤਰੀ ਪੰਜਾਬ ਨਾਲ, ਵਿੱਤ ਮੰਤਰੀ ਪੰਜਾਬ ਨਾਲ ਕਿਤੇ ਹੋਰ ਵੀ ਗੱਲ ਕਰਦਾ, ਕੋਈ ਵੀ ਆਗੂ ਆ ਕੱਚੇ ਅਧਿਆਪਕਾਂ ਦਾ, ਉਹ ਉੱਥੇ ਕਹਿ ਸਕਦਾ ਬਿਨਾਂ ਝਿਜਕ ਵੀ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਉੱਥੇ ਸਾਡੇ ਸੰਘਰਸ਼ ਵਾਲੇ ਬੰਦਿਆਂ ਨਾਲ ਕਮਿਟਮੈਂਟ ਕਰੀ ਸੀ, ਉਹ ਪੂਰੀ ਕਰੋ ਜੀ। ਸੋ ਸਾਰਿਆਂ ਦੀ ਮੰਗ ਹੈਗੀ। ਹੁਣ ਜੇ ਤਾਂ ਤੁਸੀਂ ਇਹ 'ਤੇ ਸਾਰੇ ਪਹਿਰਾ ਦਿਓਗੇ ਵੀ ਗੱਲੀਂ ਬਾਤੀਂ ਅਤੇ ਆਪਣੀ ਮੰਗ ਨੂੰ ਸਹੀ ਰੱਖੋਗੇ ਸਾਰੇ, ਫਿਰ ਤਾਂ ਇਹਦਾ ਹੱਲ ਜਲਦੀ ਹੋ ਜਾਊਗਾ ਅਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਅਸੀਂ ਹੱਲ ਕਰੀਏ। ਨਹੀਂ ਸਰਕਾਰਾਂ ਦੇਖਦੀਆਂ ਹੁੰਦੀਆਂ ਨੇ ਵੀ ਉਹੀ ਦਸ, ਵੀਹ, ਪੰਜਾਹ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਨੇ ਜਾਂ ਬਾਰਾਂ ਹਜ਼ਾਰ ਨੇ ਜਾਂ ਤੇਰ੍ਹਾਂ ਹਜ਼ਾਰ ਨੇ। ਸੋ ਮੇਰੀ ਇਹ ਬੇਨਤੀ। ਹੁਣ ਪਿੱਛੇ ਜਿਹੇ ਇੱਕ ਮੈਸੇਜ ਘੁੰਮਦਾ ਫਿਰਦਾ ਸੀ, ਕਈ ਦਿਨ ਹੋ ਗਏ, ਮੈਸੇਜ ਨਹੀਂ ਕੋਈ ਖਬਰ ਸੀਗੀ, ਆਪਣੇ ਸਾਥੀਆਂ ਨੇ ਕਿਸੇ ਨੇ ਮੰਗ ਪੱਤਰ ਦਿੱਤਾ ਸੀ, ਉਹਦੇ ਵਿੱਚ ਲਿਖਿਆ ਸੀ ਸਾਨੂੰ ਸਕੇਲ ਦਿਓ, ਡੀ ਏ ਦਿਓ, ਸਾਨੂੰ ਐਨ ਪੀ ਐਸ ਦੇ ਆਧਾਰ 'ਤੇ ਪੈਨਸ਼ਨ ਦਿਓ, ਅਤੇ ਮੰਗ ਥੋੜ੍ਹੇ ਜਿਹੇ ਲਿਖੇ ਹੋਏ ਸੀ ਸ਼ਬਦ, ਸਾਨੂੰ ਤਰਸ ਦੇ ਆਧਾਰ 'ਤੇ ਦਸ ਲੱਖ ਰੁਪਈਆ ਦਿੱਤਾ ਜਾਵੇ। ਹੁਣ ਜਦੋਂ ਤੁਸੀਂ ਆਪਣੇ ਆਪ ਹੀ ਆਪਾਂ ਤਰਸ ਦੇ ਪਾਤਰ ਬਣੀ ਜਾਵਾਂਗੇ ਯਾਰ, ਫਿਰ ਸਰਕਾਰ ਨੇ ਤਾਂ ਤਰਸ ਵਾਲਾ ਤਾਂ ਕਰ ਹੀ ਦਿੱਤਾ, ਤਰਸ ਦੇ ਆਧਾਰ 'ਤੇ ਤਾਂ ਕਰ ਹੀ ਦਿੱਤਾ। ਸੋ ਮੈਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦਾ ਇਹ ਕਹਿ ਕੇ, ਮੈਂ ਵੱਡੇ ਅਤੇ ਛੋਟੇ ਭੈਣ ਭਰਾਵਾਂ ਦੇ ਚਰਨਾਂ 'ਚ ਇਹ ਬੇਨਤੀ ਕਰਨਾ ਚਾਹੁੰਦਾ ਵੀ ਅਸੀਂ ਮੰਗ ਨੂੰ ਆਪਣੀ ਨੂੰ ਸਹੀ ਤਰੀਕੇ ਨਾਲ ਰੱਖੀਏ ਸਰਕਾਰ ਅੱਗੇ, ਸਮਾਜ ਅੱਗੇ। ਉਹਦੀ ਉਹਦੀ ਆਊਟਪੁੱਟ ਕਿੱਦਾਂ ਦੀ, ਕਿਹੋ ਜਿਹੀ ਆਉਂਦੀ ਹੈ, ਉਹਨੂੰ ਲੈਣ ਵਾਸਤੇ ਅਸੀਂ ਕਿੰਨਾ ਕੁ ਲੈਣਾ, ਕਿੰਨਾ ਕੁ ਲੈ ਗਏ, ਅੱਗੇ ਕੀ ਗੱਲ ਕਰਨੀ ਹੈ। ਸੋ ਇਹ ਗੱਲਾਂ ਮੇਨ ਹੁੰਦੀਆਂ ਨੇਗੀਆਂ। ਜੇ ਅਸੀਂ ਪਹਿਲਾਂ ਹੀ ਆਪਣੇ ਆਪ ਨੂੰ ਤਰਸ ਦੇ ਪਾਤਰ ਜੇ ਬਣਾਈ ਜਾਵਾਂਗੇ ਹੈ ਨਾ, ਫਿਰ ਠੀਕ ਨਹੀਂ ਰਹਿਣਾ। ਸੋ ਸਰਕਾਰ ਵਾਲੇ ਤਰਫ ਤੋਂ ਦੇਖਦੇ ਹਾਂ, ਜਿਹੇ ਜਿਹੀ ਸਾਡੇ ਨਾਲ ਕਮਿਟਮੈਂਟ ਹੋਈ ਆ ਉਹਦੇ ਆਧਾਰ 'ਤੇ ਸਾਨੂੰ ਸਾਡੇ ਵੱਲੋਂ ਵੀ ਸਮਾਂ ਦੇਣਾ ਬਣਦਾ ਸਰਕਾਰ ਨੂੰ, ਔਰ ਅਸੀਂ ਐਡਾ ਵੱਡਾ ਸੰਘਰਸ਼ ਕਰਕੇ ਆ ਹਟੇ ਹਾਂ, ਆਪਾਂ ਨੂੰ ਵੀ ਸਮੇਂ ਦੀ ਲੋੜ ਆ। ਅਤੇ ਇਹ ਇਹ ਗੱਲ ਸਾਰਿਆਂ 'ਤੇ ਨਹੀਂ ਢੁੱਕਦੀ, ਜਿਹੜੇ ਹੋਰ ਕੈਟਾਗਰੀਆਂ ਵਾਲੇ ਜਾਂ ਹੋਰ ਤਰ੍ਹਾਂ ਹੋਰ ਆਗੂ ਨੇ ਸਾਡੇ ਤੋਂ ਇਲਾਵਾ ਜਿਹੜੇ ਸਾਡੇ ਵਿੱਚ ਨਹੀਂ ਸ਼ਾਮਲ ਹੋਏ। ਬੇਸ਼ੱਕ ਅਸੀਂ ਸਮੂਹ ਕੱਚੇ ਅਧਿਆਪਕਾਂ ਨੂੰ ਆਵਾਜ਼ ਮਾਰੀ ਸੀ, ਅਸੀਂ ਟੈਂਕੀ ਮੋਰਚੇ ਤੋਂ ਮੰਗ ਨੂੰ ਸਟੈਂਡ ਕਰਕੇ ਆਏ ਹਾਂ, ਲੋਕਾਂ 'ਚ ਇੱਜ਼ਤ ਬਣਾ ਕੇ ਆਏ ਹਾਂ, ਅਤੇ ਉੱਥੋਂ ਸਮੂਹ ਕੱਚੇ ਅਧਿਆਪਕਾਂ ਦੀ ਏਕਤਾ ਦਾ ਜਿਹੜਾ ਪਰਚਮ ਆ ਉਹ ਲਹਿਰਾ ਕੇ ਆਏ ਹਾਂ। ਬੇਸ਼ੱਕ ਏਕਤਾ ਦਾ ਹਾਂ ਦਾ ਨਾਅਰਾ ਸਾਡੇ ਲਈ ਸਾਰਿਆਂ ਨੇ ਨਹੀਂ ਮਾਰਿਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਈਆਂ ਸੀ, ਹਰੇਕ ਦੀ ਹੁਣ ਮਸਲਾ ਅਸੀਂ ਹੱਲ ਨਹੀਂ ਕਰ ਸਕਦੇ ਇੱਦਾਂ। ਇਹ ਤਾਂ ਕਾਮਨ ਸੈਂਸ ਹੀ ਆ ਵੀ ਸੋਚ ਸੋਚਣਾ ਬਣਦਾ ਵੀ ਜੇ ਪ੍ਰਾਪਤੀ ਕਰਨੀ ਹੈ ਤਾਂ ਇਕੱਠੇ ਹੋ ਜਾਓ, ਜੇ ਆਪਦੀ ਲੀਡਰੀ ਦੀ ਡੁਗਡੁਗੀ ਬਚਾਉਣੀ ਰਹਿਣੀ ਹੈ ਤਾਂ ਤੁਰੇ ਫਿਰੋ ਕਿੰਨੇ ਮਰਜ਼ੀ। ਐਡੀ ਵੱਡੀ ਮੰਗ ਦੁਬਾਰੇ ਪੈਦਾ ਕਰਨੀ ਬਹੁਤ ਔਖੀ ਆ, ਇਹ 'ਤੇ ਪਹਿਰਾ ਦਿਓ, ਕਿਤੇ ਵੀ ਹੁੰਦੇ ਹੋ ਚੰਗੀ ਗੱਲ ਕਰੋ। ਸੋ ਇਸੇ ਤਰ੍ਹਾਂ ਲੱਗੇ ਰਹਾਂਗੇ, ਬਸ ਮੈਦਾਨ ਦੇ ਵਿੱਚ ਲੱਗੇ ਰਹਾਂਗੇ। ਜੇ ਨਹੀਂ ਸਰਕਾਰਾਂ ਹੱਲ ਕਰਨਗੀਆਂ, ਆਉਣ ਵਾਲੇ ਸਮੇਂ 'ਚ ਸੰਘਰਸ਼ ਕਰਾਂਗੇ। ਪਰ ਜਿਹੜਾ ਹੁਣ ਸਮਾਂ ਅਸੀਂ ਸਰਕਾਰ ਨੂੰ ਦਿੱਤਾ, ਇਹ ਜ਼ਰੂਰੀ ਨਹੀਂ ਹੈਗਾ ਵੀ ਦੂਜੇ ਵੀ ਦੇਣ। ਜੇ ਦੂਜਿਆਂ ਨਾਲ ਪਹਿਲਾਂ ਸਰਕਾਰਾਂ ਦੀ ਕੋਈ ਕਮਿਟਮੈਂਟ ਹੋਈ ਹੋਈ ਸੀ ਵੀ ਅਸੀਂ ਇੰਨੇ ਕੁ ਮਹੀਨਿਆਂ ਬਾਅਦ ਅੱਸੀ ਹਜ਼ਾਰ ਕਰ ਦਿਆਂਗੇ, ਨੱਬੇ ਹਜ਼ਾਰ ਕਰ ਦਿਆਂਗੇ, ਪੁੱਛੋ ਵੀ ਕਿਉਂ ਨਹੀਂ ਕਰਿਆ। ਜੇ ਤੁਹਾਨੂੰ ਕਿਹਾ ਹੋਇਆ ਸੀ ਵੀ ਤੁਹਾਡੇ 'ਤੇ ਸਾਰਾ ਕੁਛ ਲਾਗੂ ਹੋ ਜਾਊਗਾ, ਪੁੱਛੋ ਵੀ ਕਿਉਂ ਨਹੀਂ ਹੋਇਆ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕਹਿਣ ਮੁਤਾਬਕ ਸਰਕਾਰ ਨਹੀਂ ਚੱਲੀ, ਫਿਰ ਤੁਸੀਂ ਸੰਘਰਸ਼ ਦੇ ਰਾਹ ਪੈਣਾ ਜਾਂ ਸਰਕਾਰ ਦੇ ਹੱਕ 'ਚ ਹੀ ਬੋਲੀ ਜਾਣਾ ਸਦਾ, ਜਾਂ ਕੀ ਨੇ, ਇਹ ਤੁਹਾਡੀਆਂ ਮਰਜ਼ੀਆਂ ਨੇ। ਕਿਉਂਕਿ ਜੇ ਤੁਸੀਂ ਸਾਡੀ ਏਕਤਾ ਚਾਹੋਗੇ, ਆਪਾਂ ਏਕਤਾ ਕਰਾਂਗੇ, ਫਿਰ ਪਲਾਨ ਸਾਂਝਾ ਹੁੰਦਾ ਗਾ। ਫਿਲਹਾਲ ਸਾਡਾ ਪਲਾਨ ਇਹ ਆ ਵੀ ਅਸੀਂ ਸਰਕਾਰ ਨੂੰ ਥੋੜ੍ਹਾ ਸਮਾਂ ਦੇ ਰਹੇ ਹਾਂ, ਚਾਹੇ ਵੋਟਾਂ ਦਾ ਟਾਈਮ ਆ ਹੀ ਗਿਆ, ਪਰ ਅਸੀਂ ਜਦੋਂ ਸੰਘਰਸ਼ ਕਰ ਰਹੇ ਸੀ ਉਦੋਂ ਕੋਈ ਵੋਟਾਂ ਦਾ ਸਮਾਂ ਨਹੀਂ ਸੀ। ਆਪਣੀ ਮੰਗ ਨੂੰ ਅਸੀਂ ਬਿਨਾਂ ਵੋਟਾਂ ਦੇ ਸਮੇਂ ਤੋਂ ਵੀ ਉਭਾਰਿਆ, ਸਰਕਾਰ ਦੇ ਟੇਬਲ 'ਤੇ ਲੈ ਕੇ ਗਏ, ਸਰਕਾਰ ਨੂੰ ਥੱਲੇ ਝੁਕਣ ਲਈ ਮਜਬੂਰ ਕਰਿਆ, ਸਾਡੀ ਗੱਲ ਸੁਣਨ ਲਈ ਮਜਬੂਰ ਕਰਿਆ। ਸਰਕਾਰ ਤੋਂ ਮੁੱਖ ਮੰਤਰੀ ਪੰਜਾਬ ਦੇ ਮੂੰਹੋਂ ਇਹ ਗੱਲ ਕਹਾਈ ਵੀ ਹਾਂ, ਆਹ ਲਾਭ ਨੇ ਜਿਹੜੀਆਂ ਆਹ ਮੰਗਾਂ ਨੇਗੀਆਂ, ਇਹ ਤੁਹਾਡੇ 'ਤੇ ਲਾਗੂ ਪਹਿਲਾਂ ਨਹੀਂ ਕੀਤੀਆਂ, ਹੁਣ ਇਹ ਮੈਂ ਕਰੂੰਗਾ। ਹੁਣ ਦੇਖਦੇ ਹਾਂ ਉਹ ਕਿੱਥੇ ਕੁ ਖਰਾ ਉਤਰਦੇ ਨੇ, ਸਾਡੇ ਹੱਕ 'ਚ ਬੋਲਦੇ ਨੇ ਜਾਂ ਨਹੀਂ ਬੋਲਦੇ, ਕੀ ਸਾਡੇ ਲਈ ਆਉਂਦਾ। ਸੋ ਉਹੀ ਗ ਗੱਲਾਂ ਵਾਰ-ਵਾਰ ਤੁਹਾਡੇ ਸਾਹਮਣੇ ਆਈ ਜਾਂਦੀਆਂ ਨੇਗੀਆਂ। ਸਾਡੀ ਟੀਮ ਦੇਖੋ, ਪਹਿਲਾਂ ਵੀ ਅਸੀਂ ਟੀਮ ਵਰਕ ਸੀ ਸਾਰਾ। ਮੈਂ ਉਸ ਤਰ੍ਹਾਂ ਦਾ ਸੰਘਰਸ਼ ਕਰਿਆ ਜਿੱਥੇ ਜਾਨ ਦੇਣ ਤੱਕ ਦਾ ਖਤਰਾ ਸੀਗਾ, ਸਰੀਰ ਮੌਤ ਦੇ ਹਵਾਲੇ ਵਾਲੀ ਗੱਲ ਸੀ, ਪਰਿਵਾਰ ਦਾ ਬਹੁਤ ਮਤਲਬ ਕਸ਼ਟ ਝੱਲਿਆ ਹੈ ਨਾ, ਸਾਰੇ ਤਰ੍ਹਾਂ ਦਾ ਮਤਲਬ ਉਹ ਸੀ। ਪਰ ਮੇਰੇ ਤੋਂ ਵੀ ਵੱਧ ਵਰਕ ਜਿਨ੍ਹਾਂ ਨੇ ਪਸੀਨਾ ਨੁੱਚੜਿਆ, ਜਿਨ੍ਹਾਂ ਦਾ ਜਿਨ੍ਹਾਂ ਨੂੰ ਯੋਜਨਾਵਾਂ ਬਣਾਉਣੀਆਂ ਪੈਂਦੀਆਂ ਸੀ, ਸਾਡੀ ਟੀਮ। ਸੋ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦੀਆਂ ਟੀਮਾਂ, ਟੀਮ ਵਰਕ ਚਾਹੀਦਾ, ਜਿਵੇਂ ਸਾਡੇ ਵਾਲੀ ਟੀਮ, ਸਾਡਾ ਟੀਮ ਵਰਕ ਸੀ। ਮੈਂ ਜੇ ਜਿਉਂਦਾ ਉੱਥੋਂ ਮਤਲਬ ਰਿਹਾ, ਜਾਂ ਕਹਿ ਲਓ ਸਿੱਧਾ ਹੀ ਸ਼ਬਦ ਆ ਵੀ ਜੇ ਮੈਂ ਉੱਥੋਂ ਜਿਉਂਦਾ ਰਿਹਾ ਐਡੀ ਵੱਡੀ ਲੜਾਈ 'ਤੇ ਹੈ ਨਾ, ਜਾਂ ਇੰਨਾ ਅਸੀਂ ਕੀ ਕਹੀਏ ਵੀ ਯਾਰ ਬਿਨਾਂ ਲਾਂਭੇ ਵਾਲਾ ਸੰਘਰਸ਼ ਕਰਿਆ, ਕਿਸੇ ਕੋਈ ਵੀ ਲਾਂਭਾ ਨਹੀਂ, ਅਤੇ ਸਮਾਜ 'ਚ ਅਸੀਂ ਐਂ ਪੂਰਾ ਉੱਭਰ ਕੇ ਗਏ ਹਾਂ, ਕਣ ਕਣ 'ਚ ਸਾਡਾ ਸੰਘਰਸ਼ ਗਿਆ, ਤਾਂ ਉਹ ਟੀਮ ਵਰਕ ਸੀ। ਇਕੱਲਾ ਵੀ ਮੈਂ ਕੀ ਕਰਦਾ ਤਾਂ ਬੈਠਾ, ਜੇ ਥੱਲੇ ਟੀਮ ਨਾ ਸੰਭਾਲਣ ਵਾਲੀ ਹੁੰਦੀ। ਸੋ ਆਪਦੀ ਗੱਲ ਨੂੰ ਅਸੀਂ ਪੰਜਾਬ 'ਚ ਕਿਵੇਂ ਲੈ ਕੇ ਗਏ ਹਾਂ? ਅਸੀਂ ਉਸ ਸਮੇਂ ਆਪਣੀ ਗੱਲ ਨੂੰ ਮ ਪੰਜਾਬ 'ਚ ਵਧੀਆ ਤਰੀਕੇ ਨਾਲ ਲੈ ਕੇ ਗਏ ਹਾਂ ਜਦੋਂ ਸਾਰੇ ਸਾਰੇ ਪਾਸੇ ਸਾਡੇ ਆਪਦੇ ਬੰਦੇ ਢੋਲ ਡੱਗੇ ਵਜਾ ਰਹੇ ਸੀ। ਸੋਚ ਕੇ ਦੇਖੋ, ਇੰਨੀਆਂ ਖੁਸ਼ੀ ਦੀਆਂ ਲਹਿਰਾਂ ਸਾਡੇ ਲੋਕਾਂ 'ਚ, ਉਹ ਖੁਸ਼ੀ ਦੀਆਂ ਲਹਿਰਾਂ 'ਚ ਅਸਲੀ ਮੰਗ ਨੂੰ ਫੇਰ ਵੀ ਸਟੈਂਡ ਕਰਨਾ ਹੈ ਨਾ। ਦਿਲ ਕਈ ਵਾਰ ਐਂ ਲੱਗਦਾ ਵੀ ਇੰਦਰਜੀਤ ਬਹੁਤ ਵੱਡਾ ਦਿਲ ਕਰਕੇ ਲੜਾਈ ਲੜੀ ਆ। ਆਪਣੇ ਆਪ ਨੂੰ ਕਹਿਣਾ ਹੁੰਦਾ ਵੀ ਵਧੀਆ ਹੈ, ਚੰਗਾ ਹੈ, ਵਧੀਆ ਲੜਾਈ ਲੜ ਕੇ ਆਏ ਹੋ ਤੁਸੀਂ। ਅੱਗੇ ਵੀ ਆਪਾਂ ਆਪਣੀ ਕੋਸ਼ਿਸ਼ ਕਰਦੇ ਰਹਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ। ਮੰਤਰੀ ਸਾਹਿਬਾਨ ਦਾ ਰਵੱਈਆ ਵਧੀਆ ਸੀ ਆਪਣੇ ਨਾਲ ਗੱਲਬਾਤ ਕਰਨ ਦਾ, ਉਹਨਾਂ ਤੋਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਇੰਪਲੀਮੈਂਟ ਕਰਵਾਈਏ, ਜ਼ੋਰ ਦੇ ਕੇ ਉਹਨਾਂ ਨਾਲ ਮੀਟਿੰਗ ਕਰਨ ਦੀ ਕੋਸ਼ਿਸ਼ ਕਰਾਂਗੇ। ਸਿੱਖਿਆ ਮੰਤਰੀ ਸਾਹਿਬਾਨ ਨੂੰ ਮਿਲਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਜਿਹੜੀ ਕਮਿਟਮੈਂਟ ਹੋਈ ਹੈ ਸਾਨੂੰ ਸਾਰੇ ਲਾਭ ਦੇ ਦਿਓ। ਚਾਲੀ ਬਿਆਲੀ ਸਾਲ ਦੇ ਅਸੀਂ ਸਾਰੇ ਹੋਏ ਪਏ ਹਾਂ, ਥੋੜ੍ਹਾ ਜਿਹਾ ਸਾਡਾ ਸਮਾਂ ਰਹਿੰਦਾ ਨੌਕਰੀ ਕਰਨ ਦਾ, ਅਸੀਂ ਚੰਗੀ ਇੱਜ਼ਤ ਭਰੀ ਜੋਬ ਕਰੀਏ ਅਤੇ ਸਾਡੀ ਰਿਟਾਇਰਮੈਂਟ ਤੋਂ ਬਾਅਦ ਦੀ ਜਿਹੜੀ ਲਾਈਫ ਹੈ ਉਹ ਸੁਰੱਖਿਅਤ ਹੋਵੇ। ਸੋ ਦੋਸਤੋ, ਇਸੇ ਤਰ੍ਹਾਂ ਸਾਥ ਦਿੰਦੇ ਰਹੋ।
ਅਤੇ ਤੇਈ ਚੌਂਹਠ ਦੇ ਬਾਰੇ 'ਚ ਥੋੜ੍ਹੀ ਜਿਹੀ ਗੱਲ ਹੋਈ ਸੀ, ਜ਼ਿਆਦਾ ਗੱਲ ਆਪਾਂ ਉਹਨਾਂ ਬਾਰੇ ਜਾਣਦੇ ਵੀ ਨਹੀਂ ਹੈਗੇ, ਕਰ ਵੀ ਨਹੀਂ ਸਕਦੇ, ਕਿਉਂਕਿ ਉਹ 'ਤੇ ਇੱਕ ਅਲੱਗ ਟੀਮਾਂ ਕੰਮ ਕਰਦੀਆਂ ਨੇ। ਉਹ ਮੁੰਡੇ ਬੜਾ ਵਧੀਆ ਕੰਮ ਕਰਦੇ ਨੇ, ਉਹਨਾਂ ਦੀ ਸੁਣਿਆ ਕਰੋ ਵੱਧ, ਜਿਹੜੇ ਜਿਨ੍ਹਾਂ ਨੇ ਇਹ ਕੋਈ ਕੇਸ ਕੂਸ ਕਰੇ, ਫਿਰ ਉਹਨਾਂ ਨੇ ਜਿੱਤੇ, ਉਹ YouTube 'ਤੇ ਵਗੈਰਾ ਦੱਸਦੇ ਰਹਿੰਦੇ ਆ। ਅਸੀਂ ਸਿਰਫ ਇੰਨਾ ਕੁ ਪੁੱਛਿਆ ਵੀ ਇਹ ਕਿੰਨਾ ਕੁ ਟਾਈਮ ਲੱਗੂਗਾ ਜੀ ਤੇਈ ਸੌ ਚੌਂਹਠ ਦੀ ਭਰਤੀ 'ਤੇ, ਕਦੋਂ ਕੁ ਹੋ ਜੂਗੀ? ਉਹ ਕਹਿੰਦੇ ਕੁਛ ਕੁ ਗੱਲਾਂ ਅਸੀਂ ਕੋਰਟ ਤੋਂ ਪੁੱਛਣਾ ਚਾਹ ਰਹੇ ਹਾਂ, ਉਹ ਪੁੱਛੀਏ, ਉਹਨਾਂ ਦੇ ਜਵਾਬ ਜਵੂਬ ਆ ਜਾਣ ਦਿਓ, ਫਿਰ ਅੱਗੇ ਇਹਦਾ ਪ੍ਰੋਸੈਸ ਚੱਲਦਾ ਰਹੂਗਾ। ਅਤੇ ਹੋਰ ਨਿੱਕੀਆਂ ਮੋਟੀਆਂ ਕਾਫੀ ਗੱਲਾਂ ਹੋ ਜਾਂਦੀਆਂ ਡਿਸਟ੍ਰਿਕਟ ਲੈਵਲ ਦੀਆਂ, ਕਿਸੇ ਪਰਸਨਲ ਵਿਅਕਤੀ ਲੈਵਲ ਦੀਆਂ, ਉਹ ਸਾਰੇ ਮਸਲੇ ਹੱਲ ਕਰਵਾ ਕੇ ਆਏ ਹਾਂ। ਅਧਿਕਾਰੀਆਂ ਵੱਲੋਂ ਹਰ ਪੱਖ ਤੋਂ ਇਹ ਆ ਵੀ ਤੁਸੀਂ ਇੱਥੇ ਆਉਣ ਦੀ ਥਾਂ 'ਤੇ ਸਿੱਧਾ ਸਾਨੂੰ ਫੋਨ ਵੀ ਕਰ ਲਿਆ ਕਰੋ ਛੋਟੀ ਮੋਟੀ ਗੱਲ ਵਾਸਤੇ, ਅਤੇ ਉਹ ਪ੍ਰਧਾਨ ਜੀ ਦੇ ਨਾਲ ਰਾਬਤੇ 'ਚ ਰਹਿੰਦੇ ਆ। ਮਨਪ੍ਰੀਤ ਸਿੰਘ ਮੋਗਾ ਦੀ ਅਗਵਾਈ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਚੱਲਦੇ ਰਹਾਂਗੇ। ਹੁਣ ਇਹਨੂੰ ਆਪਾਂ ਐਂ ਵੀ ਨਹੀਂ ਕਹਿ ਸਕਦੇ ਵੀ ਸਾਡੇ ਪੱਲੇ ਫਿਲਹਾਲ ਕੁਛ ਨਹੀਂ, ਅਸੀਂ ਇਹਨੂੰ ਇਹ ਕਹਿ ਸਕਦੇ ਹਾਂ ਵੀ ਪਰਦੇ 'ਚ ਆ, ਸਰਕਾਰ ਕਹਿ ਰਹੀ ਆ, ਅਧਿਕਾਰੀ ਕਹਿ ਰਹੇ ਆ ਵੀ ਮੁੱਖ ਮੰਤਰੀ ਪੰਜਾਬ ਨਾਲ ਗੱਲ ਹੋਈ ਹੈ, ਥੋੜ੍ਹਾ ਜਿਹਾ ਸਬਰ ਰੱਖੋ, ਗੱਲ ਕਰੋ। ਅਤੇ ਜੇ ਨਹੀਂ ਸਹੀ ਨਿਕਲ ਕੇ ਆਉਂਦਾ ਤਾਂ ਆਪਦਾ ਭਾਈ ਸੰਘਰਸ਼ਾਂ ਵਾਲੇ ਮੈਦਾਨ 'ਚ ਰਹਿਓ ਅਤੇ ਸਮੂਹ ਏਕਤਾ ਦੀ ਗੱਲ ਜ਼ਿਆਦਾ ਰੱਖਿਓ। ਬਹੁਤ ਬਹੁਤ ਧੰਨਵਾਦ ਜੀ।